NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਇਕਾਈ ਹਸਪਤਾਲ ਨੇ ਗੁਰਦੇ ਦੇ ਕੈਂਸਰ ਨਾਲ ਪੀੜਤ ਮਰੀਜ਼ ਲਈ ਪੰਜਾਬ ਦੀ ਪਹਿਲੀ ਵਰਸੀਅਸ ਰੋਬੋਟਿਕ ਗੁਰਦੇ ਬਚਾਉਣ ਵਾਲੀ ਸਰਜਰੀ ਸਫਲਤਾਪੂਰਵਕ ਕਰਕੇ ਇੱਕ ਵੱਡਾ ਡਾਕਟਰੀ ਮੀਲ ਪੱਥਰ ਪ੍ਰਾਪਤ ਕੀਤਾ ਹੈ। ਇਹ ਉੱਨਤ ਪ੍ਰਕਿਰਿਆ ਗੁਰਦੇ ਦੇ ਸਿਹਤਮੰਦ ਹਿੱਸੇ ਨੂੰ ਸੁਰੱਖਿਅਤ ਰੱਖਦੇ ਹੋਏ ਕੈਂਸਰ ਵਾਲੇ ਟਿਊਮਰ ਨੂੰ ਹਟਾਉਣ ਦੀ ਆਗਿਆ ਦਿੰਦੀ ਹੈ, ਜੋ ਕਿ ਖੇਤਰ ਵਿੱਚ ਯੂਰੋਲੋਜੀਕਲ ਕੈਂਸਰ ਦੇਖਭਾਲ ਵਿੱਚ ਇੱਕ ਮਹੱਤਵਪੂਰਨ ਤਰੱਕੀ ਹੈ। ਇਹ ਸਰਜਰੀ ਅਤੀ ਆਧੁਨਿਕ ਰੋਬੋਟਿਕ ਸਰਜੀਕਲ ਟੈਕਨੋਲੋਜੀ ਦੀ ਵਰਤੋਂ ਕਰਕੇ ਕੀਤੀ ਗਈ, ਜਿਸ ਵਿੱਚ ਡਾਕਟਰ ਬਲਦੇਵ ਸਿੰਘ ਔਲਖ, ਸੀਨੀਅਰ ਯੂਰੋਲੋਜਿਸਟ ਅਤੇ ਕਿਡਨੀ ਟ੍ਰਾਂਸਪਲਾਂਟ ਸਰਜਨ, ਜਿਨ੍ਹਾਂ ਨੇ ਯੂਰੋਲੋਜੀ ਦੇ ਖੇਤਰ ਵਿੱਚ 38 ਸਾਲਾਂ ਤੋਂ ਵੱਧ ਦੀ ਉੱਤਮਤਾ ਪ੍ਰਾਪਤ ਕੀਤੀ ਹੈ, ਦੀ ਅਗਵਾਈ ਹੇਠ ਟੀਮ ਦੇ ਹੋਰ ਮੈਂਬਰਾਂ ਡਾਕਟਰ ਅਮਿਤ ਤੁਲੀ, ਸਲਾਹਕਾਰ urology, doctor Naresh Lodhi, senior resident urology, doctor Himanshu Sharma, senior resident urology ਅਤੇ doctor Krishanpal Singh, senior resident urology ਇਕਾਈ ਹਸਪਤਾਲ ਵਿੱਚ ਕੀਤੀ ਗਈ। ਰੋਬੋਟਿਕ ਪਹੁੰਚ ਨੇ ਮਰੀਜ਼ ਲਈ ਬੇਮਿਸਾਲ ਸ਼ੁੱਧਤਾ, ਘੱਟੋ-ਘੱਟ ਖੂਨ ਦੀ ਕਮੀ, ਦਰਦ ਘਟਾਉਣ ਅਤੇ ਤੇਜ਼ੀ ਨਾਲ ਰਿਕਵਰੀ ਨੂੰ ਸਮਰੱਥ ਬਣਾਇਆ ਹੈ। ਰਵਾਇਤੀ ਤੌਰ ਤੇ ਗੁਰਦੇ ਦੇ ਕੈਂਸਰ ਲਈ ਅਕਸਰ ਲੰਬੇ ਕੱਟਾਂ ਨਾਲ ਗੁਰਦੇ ਨੂੰ ਪੂਰੀ ਤਰ੍ਹਾਂ ਹਟਾਉਣ ਦੀ ਲੋੜ ਹੁੰਦੀ ਹੈ। ਰੋਬੋਟਿਕ ਗੁਰਦੇ ਬਚਾਉਣ ਵਾਲੀ ਸਰਜਰੀ ਨਾਲ ਅਸੀਂ ਹੁਣ ਸਿਰਫ ਟਿਊਮਰ ਨੂੰ ਹਟਾ ਸਕਦੇ ਹਾਂ ਅਤੇ ਬਹੁਤ ਛੋਟੇ ਛੇਕਾਂ ਰਾਹੀਂ ਗੁਰਦੇ ਦੇ ਕੰਮ ਨੂੰ ਸੁਰੱਖਿਅਤ ਰੱਖ ਸਕਦੇ ਹਾਂ, ਜੋ ਕਿ ਲੰਬੇ ਸਮੇਂ ਦੀ ਸਿਹਤ ਲਈ ਖਾਸ ਤੌਰ ਤੇ ਮਹੱਤਵਪੂਰਨ ਹੈ। ਡਾਕਟਰ ਬਲਦੇਵ ਸਿੰਘ ਔਲਖ ਨੇ ਕਿਹਾ ਕਿ ਇਸ ਟੈਕਨੋਲੋਜੀ ਨੂੰ ਪੰਜਾਬ ਵਿੱਚ ਲਿਆਉਣ ਨਾਲ ਇਹ ਯਕੀਨੀ ਬਣਾਉਂਦਾ ਹੈ ਕਿ ਮਰੀਜ਼ ਨੂੰ ਹੁਣ ਵਿਸ਼ਵ ਪੱਧਰੀ ਕੈਂਸਰ ਦੇਖਭਾਲ ਲਈ ਮਹਾਨਗਰਾਂ ਦੀ ਯਾਤਰਾ ਕਰਨ ਦੀ ਲੋੜ ਨਹੀਂ ਹੈ। ਇਹ ਸਰਜਰੀ ਗੇਮ ਚੇਂਜਰ ਕਿਉਂ ਹੈ, ਇਸ ਬਾਰੇ ਦੱਸਦਿਆਂ ਗੁਰਦੇ ਦੇ ਕੰਮ ਨੂੰ ਸੁਰੱਖਿਅਤ ਰੱਖਦੀ ਹੈ, ਛੋਟੇ ਚੀਰਿਆਂ ਨਾਲ ਘੱਟੋ-ਘੱਟ ਹਮਲਾਵਰ, ਘੱਟ ਖੂਨ ਦੀ ਕਮੀ ਅਤੇ ਘੱਟ ਪੇਚੀਦਗੀਆਂ, ਤੇਜ਼ ਰਿਕਵਰੀ ਅਤੇ ਛੋਟਾ ਹਸਪਤਾਲ ਠਹਿਰਾਅ, ਜੀਵਨ ਦੀ ਲੰਬੇ ਸਮੇਂ ਦੀ ਗੁਣਵੱਤਾ ਵਿੱਚ ਸੁਧਾਰ ਹੈ। ਭਾਰਤ ਵਿੱਚ ਗੁਰਦੇ ਦੇ ਕੈਂਸਰ ਦੇ ਮਾਮਲੇ ਵੱਧ ਰਹੇ ਹਨ, ਜੋ ਅਕਸਰ ਰੂਟੀਨ ਸਕੈਨ ਦੌਰਾਨ ਅਚਾਨਕ ਖੋਜੇ ਜਾਂਦੇ ਹਨ। ਰੋਬੋਟਿਕ ਸਰਜਰੀ ਦੇ ਨਾਲ ਮਿਲ ਕੇ ਸ਼ੁਰੂਆਤੀ ਖੋਜ ਮਰੀਜ਼ਾਂ ਨੂੰ ਅੰਗ ਰੱਖਿਅਕ, ਜੀਵਨ ਰੱਖਿਅਕ ਇਲਾਜ ਦੀ ਪੇਸ਼ਕਸ਼ ਕਰਦੀ ਹੈ, ਜਿਸ ਵਿੱਚ ਸ਼ਾਨਦਾਰ ਨਤੀਜੇ ਮਿਲਦੇ ਹਨ। ਯੂਕੇ ਤੋਂ ਇਹ FDA ਦੁਆਰਾ ਪ੍ਰਵਾਨਿਤ ਵਰਸੀਅਸ ਰੋਬੋਟਿਕ ਸਿਸਟਮ ਪੰਜਾਬ ਵਿੱਚ ਪਹਿਲਾ ਇਕਾਈ ਵਿਖੇ ਸਥਾਪਿਤ ਸਰਜਨਾਂ ਨੂੰ 3D high definition visualisation, 10 ਵਈ ਵਿਸਥਾਰ, ਕੰਬਣੀ ਮੁਕਤ ਹਰਕਤਾਂ ਅਤੇ ਗੁੱਟ ਵਾਲੇ ਯੰਤਰਾਂ ਨਾਲ ਸ਼ਕਤੀ ਪ੍ਰਦਾਨ ਕਰਦਾ ਹੈ, ਜੋ ਮਨੁੱਖੀ ਹੱਥ ਤੋਂ ਪਰੇ ਸ਼ੁੱਧਤਾ ਪ੍ਰਦਾਨ ਕਰਦੇ ਹਨ। ਨਤੀਜੇ ਵਜੋਂ ਮਰੀਜ਼ਾਂ ਨੂੰ ਛੋਟੇ ਚੀਰੇ, ਘੱਟ ਦਰਦ, ਤੇਜ਼ ਰਿਕਵਰੀ ਅਤੇ ਬਿਹਤਰ ਕਲੀਨਿਕਲ ਨਤੀਜਿਆਂ ਤੋਂ ਲਾਭ ਹੁੰਦਾ ਹੈ। ਇਸ ਇਤਿਹਾਸਕ ਪ੍ਰਾਪਤੀ ਦੇ ਨਾਲ ਇਕਾਈ ਹਸਪਤਾਲ ਉੱਤਰੀ ਭਾਰਤ ਦੇ ਵਿੱਚ ਉੱਨਤ ਯੂਰੋਲੋਜੀ, ਗੁਰਦੇ ਦੇ ਕੈਂਸਰ ਇਲਾਜ, ਰੋਬੋਟਿਕ ਸਰਜਰੀ ਅਤੇ ਗੁਰਦੇ ਟ੍ਰਾਂਸਪਲਾਂਟੇਸ਼ਨ ਲਈ ਇੱਕ ਮੋਹਰੀ ਕੇਂਦਰ ਵਜੋਂ ਆਪਣੀ ਸਥਿਤੀ ਨੂੰ ਹੋਰ ਮਜ਼ਬੂਤ ਕਰਦਾ ਹੈ। ਡਾਕਟਰ ਔਲਖ ਨੇ ਦੱਸਿਆ ਕਿ ਹੁਣ ਪੰਜਾਬ ਅਤੇ ਗੁਆਂਢੀ ਰਾਜਾਂ ਦੇ ਪ੍ਰੋਸਟੇਟ ਕੈਂਸਰ, ਪਿੱਤੇ ਦੀ ਪੱਥਰੀ, ਬੱਚੇਦਾਨੀ ਦੇ ਫਾਈਬਰੋਇਡ, ਹਰਨੀਆਂ ਵਰਗੇ ਹੋਰ ਕੈਂਸਰਾਂ ਦੀ ਸਮੱਸਿਆਵਾਂ ਵਾਲੇ ਮਰੀਜ਼ਾਂ ਨੂੰ ਵੀ ਰੋਬੋਟਿਕ ਸਰਜਰੀ ਨਾਲ ਲਾਭ ਮਿਲੇਗਾ।